ਹਾਂ ਰਾਣੋ,
ਹਾਂ ਮੰਮਾ ਜੀ।
ਕਿਵੇਂ?
ਠੀਕ ਆ, ਤੁਸੀਂ ਕਿਵੇਂ ਆ?
ਬਸ ਠੀਕ ਹੈ। ਕੀ ਕਰੀ ਜਾਂਦੀ ਸੀ?
ਕੁਛ ਨੀ, ਨੇਰੀ ਆਈ ਜਾਂਦੀ ਆ, ਕੱਪੜੇ ਤਾਰੀ ਜਾਂਦੀ ਆ।
ਅੱਛਾ, ਕੱਪੜੇ ਤਾਰ ਕੇ ਰੱਖ, ਫਿਰ ਆ ਗਿਆ ਮੈਂ।
ਤਾਰ ਤੋਂ ਕੱਪੜੇ ਤਾਰੀ ਜਾਂਦੀ ਮਾਮਾ ਜੀ।
ਅੱਛਾ, ਮੈਨੂੰ ਕੁਝ ਹੋਰ ਸੁਣਿਆ,
ਹੈਂ?
ਮੈਨੂੰ ਕੁਝ ਹੋਰ ਸੁਣਿਆ।
ਨਹੀਂ, ਤੁਹਾਨੂੰ ਗ਼ਲਤ ਸੁਣ ਗਿਆ, ਮੈਂ ਕਿਹਾ ਤਾਰ ਤੋਂ ਲੀੜੇ ਲਾਈ ਜਾਂਦੀ ਆ।
ਅੱਛਾ, ਮੈਨੂੰ ਸੁਣਿਆ ਨਾ ਕੱਪੜੇ ਤਾਰੀ ਜਾਂਦੀ। ਮੈਂ ਕਿਹਾ ਚੱਲ ਆਹ ਤਾਂ ਕੰਮ ਚੱਲ ਤੂੰ ਟਾਈਮ ਨਾਲ ਹੀ ਕਰੀ ਜਾਂਦੀ ਆ, ਫਿਰ ਵਧੀਆ ਹੀ ਗੱਲ।
ਨਹੀਂ ਨਹੀਂ ਮਾਮਾ ਜੀ, ਐਂ ਥੋੜੀ ਕਰਦੇ ਆ।
ਹੂੰ।
ਹੋਰ?
ਬਸ ਠੀਕ ਹੈ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਮੈਂ ਕਿਹਾ ਚੱਲ ਰਾਣੋ ਨੂੰ ਫੋਨ ਕਰ ਲਈਏ, ਕਿੰਨੇ ਦਿਨ ਹੋ ਗਏ ਗੱਲ ਹੀ ਨਹੀਂ ਕੀਤੀ।
ਚਲੋ ਵਧੀਆ ਕਰਿਆ ਮਾਮਾ ਜੀ, ਤੁਸੀਂ ਫੋਨ ਕਰ ਲਿਆ।
ਅੱਛਾ।
ਹੋਰ ਮਾਮੀ ਜੀ ਹੋਰੀ ਸਾਰੇ ਠੀਕ ਆ?
ਮਾਮੀ ਠੀਕ ਹੁੰਦੀ ਤਾਂ ਮੈਂ ਤੇਰੇ ਨਾਲ ਥੋੜੀ ਗੱਲ ਕਰਨੀ ਸੀ।
ਕਿਉਂ, ਕੀ ਹੋ ਗਿਆ? ਮਾਮੀ ਬਿਮਾਰ ਹੈ?
ਮਾਮੀ ਬਿਮਾਰ ਨਹੀਂ, ਪਰ ਮਾਮੀ ਚੋਂ ਗੱਲ ਹੈ ਨਹੀਂ ਨਾ ਜਿਹੜੀ ਤੇਰੇ 'ਚ ਹੈਗੀ।
ਲੈ ਮਾਮਾ ਜੀ, ਐਂ ਥੋੜੀ ਹੁੰਦਾ ਹੈਗਾ।
ਤੇ ਹੋਰ ਕਿਵੇਂ ਹੁੰਦਾ ਦੱਸ?
ਗੱਲ ਤਾਂ ਉਹਦੇ ਚ ਹੀ ਹੈਗੀ ਹੈ ਜਿਹੜੀ ਹੈਗੀ ਆ, ਹੁਣ ਤਾਂ ਤੁਹਾਨੂੰ ਉਹਦੇ ਨਾਲ ਹੀ ਸਾਰਨਾ ਹੈ।
ਅੱਛਾ, ਤੇ ਮਤਲਬ ਤੂੰ ਜਵਾਬ ਦਿੰਦੀ ਆ ਫਿਰ, ਹੈਂ?
ਲੈ, ਜੋ ਜਵਾਬ ਨੂੰ ਜਵਾਬ ਹੀ ਹੈ।
ਹੂੰ। ਅੱਛਾ, ਮਤਲਬ ਤੂੰ ਨਹੀਂ ਕਰਨਾ ਕੁਛ, ਹੈਂ?
ਐਂ ਥੋੜੀ ਕਰਦੇ ਹੁੰਦੇ ਆ।
ਅੱਛਾ ਕਿ
ਹੂੰ।
ਹੋਰ ਫਿਰ ਕਿਵੇਂ ਕਰੀਏ ਹੁਣ? ਜੀ ਲੱਗਦਾ ਨਹੀਂ ਬੁੜੇ ਬੰਦੇ ਦਾ। ਬੁੜੇ
ਫਿਰ ਜੀ ਹੈਂ?
ਬੁੜੇ ਨੂੰ ਬੁੜੇ ਨੂੰ ਜਵਾਨ ਟੱਕਰ ਗਈ ਤੇ ਹੁਣ ਬੁੜੇ ਦਾ ਜੀ ਲੱਗਦਾ ਨਹੀਂ ਕਿਤੇ।
ਲੈ ਜਵਾਨ ਟੱਕਰ ਗਈ, ਜਵਾਨ ਤੁਹਾਡੇ ਖਾਤਰ ਹੀ ਹੈ ਕਿ ਮਾਮਾ ਜੀ?
ਲਾਹੌਰ ਤੂੰ ਕਿਹਦੇ ਵਾਸਤੇ ਕੋਈ ਕਿਤੇ ਹੋਰ ਕਰਨੀ ਹੈ ਸੈਟਿੰਗ ਸ਼ੂਟਿੰਗ ਤੂੰ?
ਸੈਟਿੰਗ ਹੋਰ ਨਹੀਂ ਕਰੀ, ਮੈਂ ਤਾਂ ਵਿਆਹ ਕਰਾਉਂਗੀ।
ਕਿਹਦੇ ਨਾਲ ਕਰਾਏਂਗੀ ਵਿਆਹ?
ਵਿਆਹ ਕਰਾਉਂਗੀ, ਲਵ ਮੈਰਿਜ ਕਰਾਉਂਗੀ, ਆਪਦੀ ਪਸੰਦ ਦਾ ਮੁੰਡਾ ਲੱਭੂੰਗੀ।
ਤੇ ਜਿਹੜਾ ਮੇਰੇ ਨਾਲ ਖੇ ਖਾਧੀ ਹੈ ਉਹਦਾ ਕੀ ਕਰੇਂਗੀ ਫਿਰ ਦੱਸ? ਉਹ ਚੱਲੂਗਾ ਕਿ ਉਹ
ਉਹ ਭੁੱਲ ਜਾਓ ਤੁਸੀਂ।
ਐਂ ਕਿਵੇਂ ਭੁੱਲ ਜਾਓ ਦੱਸ?
ਐ ਭੁੱਲ ਜਾਓ ਤੁਸੀਂ, ਉਹ ਮੈਂ ਜਵਾਕੜੀ ਸੀਗੀ, ਤੁਸੀਂ ਕਰ ਲਿਆ, ਕੋਈ ਗੱਲ ਨੀ।
ਅੱਛਾ, ਇਹ ਤਾਂ ਗੱਲ ਇਹ ਤਾਂ ਗੱਲ ਗਲਤ ਹੈ ਫਿਰ ਤੇਰੀ।
ਹੂੰ। ਕੀ ਹੋ ਗਿਆ ਹੁਣ?
ਨਾ ਨਾ, ਇਹ ਗੱਲ ਗਲਤ ਹੈ ਤੇਰੀ, ਐਂ ਥੋੜੀ ਕਰੀਦਾ ਹੁੰਦਾ।
ਨਾ ਮੈਂ ਜਵਾਕੜੀ ਸੀਗੀ ਸੱਚੀ, ਤੁਹਾਨੂੰ ਪਤਾ ਹੀ ਆ, ਮੈਨੂੰ ਪਤਾ ਹੀ ਨਹੀਂ ਸੀਗਾ ਮਾਮਿਆਂ ਨਾਲ ਗੱਲ ਕਰਦੇ ਹੁੰਦੇ ਜਾਂ ਨਹੀਂ।
ਨਹੀਂ, ਗੱਲ ਤਾਂ ਕਰਦੇ ਹੁੰਦੇ ਆ, ਜਿਹੜਾ ਉਸ ਦਿਨ ਉਹ ਵਿਆਹ ਤੇ ਤੂੰ ਆਈ ਸੀ
ਹੂੰ।
ਤੇ ਤੂੰ ਮੇਰੇ ਕੋਲੇ ਪੈ ਗਈ ਸੀ ਬੈੱਡਰੂਮ 'ਚ,
ਹੂੰ।
ਉਦੋਂ ਆਪਾਂ ਕੁਛ ਕੀਤਾ ਸੀਗਾ।
ਜਿਹੜਾ ਰਾਤ ਨੂੰ ਹੋ ਗਿਆ ਸੀਗਾ ਆਪਣਾ।
ਪਤਾ ਨੀ ਕੀ ਹੋ ਗਿਆ ਸੀ ਮੈਨੂੰ ਤਾਂ ਆਪ ਨੂੰ, ਮੈਨੂੰ ਲੱਗਦਾ ਤੁਸੀਂ ਕੁਛ ਨਸ਼ਾ ਪਾਇਆ ਹੋਣਾ।
ਨਸ਼ਾ ਨਹੀਂ ਪਾਇਆ ਸੀ ਉਦੋਂ, ਤੂੰ ਛਾਲਾਂ ਮਾਰ ਮਾਰ ਕੇ ਆਉਂਦੀ ਸੀ ਉੱਤੇ ਨੂੰ।
ਪਤਾ ਨੀ ਕੀ ਗੜਬੜ ਹੋ ਗਈ ਸੀ ਮੇਰੀ। ਕੋਈ ਕੋਈ ਤਾਂ ਗੜਬੜ ਹੋਈ ਸੀਗੀ ਜਿਹੜਾ ਮੈਂ ਤੁਹਾਡੇ ਨਾਲ ਆਏ ਹੋ ਗਈ ਸੀਗੀ।
ਗੜਬੜ ਨਹੀਂ, ਹੁਣ ਉਹ ਤਾਂ ਨਜ਼ਾਰਾ ਪੂਰਾ ਦਿੱਤਾ ਸੀ, ਗੜਬੜ ਦੀ ਕਿਹੜੀ ਗੱਲ ਹੋਈ ਦੱਸ। ਹੂੰ।
ਨਜ਼ਾਰਾ ਨਜ਼ੂਰਾ ਤਾਂ ਹੁਣ ਮੈਨੂੰ ਕੀ ਪਤਾ ਨਜ਼ਾਰਾ ਆਉਂਦਾ ਸੀ ਕਿ ਕੀ ਆਉਂਦਾ ਸੀ, ਮੈਂ ਤਾਂ ਨੀਂਦਾਂ 'ਚ ਸੀਗੀ।
ਮੈਨੂੰ ਤਾਂ ਆਉਂਦਾ ਸੀ ਵੀ ਨਜ਼ਾਰਾ।
ਤੁਹਾਨੂੰ ਆਉਂਦਾ ਸੀ ਕਿ?
ਆਉਂਦਾ ਸੀਗਾ। ਮੈਂ
ਕੋਈ ਆਉਂਦਾ ਹੀ ਹੋਣਾ ਤੁਹਾਨੂੰ। ਤੇਈ ਸਾਲ ਦੀ ਕੁੜੀ, ਤੇਈ ਬਾਈ ਤੇਈ ਸਾਲ ਦੀ ਕੁੜੀ ਫੜ ਕੇ ਬਹਿ ਗਏ ਤੁਸੀਂ।
ਕਿਵੇਂ?
ਹੋਰ ਸੱਠ ਸਾਲਾਂ ਦੇ ਤੁਸੀਂ ਬਾਈ ਤੇਈ ਸਾਲ ਦੀ ਕੁੜੀ ਫੜ ਕੇ ਬਹਿ ਗਏ। ਨਜ਼ਾਰਾ ਹੀ ਆਉਣਾ ਤੁਹਾਨੂੰ।
ਹੈਂ ਤੈਨੂੰ
ਨ
ਉਹ ਤਾਂ ਹੈ ਹੀ ਫਿਰ, ਜਿਹੜਾ ਰਿਸ਼ਤਾ ਹੈਗਾ ਉਹ ਤਾਂ ਫਿਰ ਨਿਭਾਉਣਾ ਹੀ ਹੈ ਫਿਰ, ਜੋ ਜੀਅ ਕਰ ਜਾਂਦਾ ਬੰਦੇ ਦਾ ਫਿਰ ਕੀ ਕਰੇ।
ਹੈਂ ਮੈਨੂੰ ਪਤਾ ਹੀ ਨੀ ਉਹਦੇ ਕੀ ਹੋ ਗਿਆ ਸੀਗਾ, ਮੈਂ ਤੁਹਾਡੇ ਨਾਲ ਸੌਂ ਗਈ ਤੇ ਕਰ ਲਿਆ ਜਾਂ ਕੁਛ।
ਹੈਂ, ਜੀਅ ਕਰ ਜਾਂਦਾ ਫਿਰ ਬੰਦੇ ਦਾ, ਬੁੜਾ ਬੰਦਾ ਕੀ ਕਰੇ।
ਜੀ ਤਾਂ ਜੀ ਤਾਂ ਉਹਦੇ ਦਾ ਮੇਰਾ ਵੀ ਕਰੀ ਜਾਂਦਾ, ਹੁਣ ਕੀ ਕਰੀਏ।
ਜੀ ਤਾਂ ਕਰਦਾ ਹੀ ਹੈ ਫਿਰ ਹੁਣ। ਹੂੰ।
ਹੋਰ ਮੈਨੂੰ ਹੋਰ ਤੁਸੀਂ ਗੰਦੀ ਆਦਤ ਪਾਤੀ।
ਹੁਣ ਜੀ ਹੁਣ ਕਰਾਉਣ ਤੂੰ ਲਾਉਣਾ, ਹੁਣ ਕੰਮ ਕੰਮ ਮੇਰਾ ਤੂੰ ਕਰਵਾਉਣਾ ਨਾ। ਹੈਂ, ਕੰਮ ਤਾਂ ਮੇਰਾ ਤੂੰ ਕਰਾਉਣਾ ਨਾ।
ਹੈਂ?
ਹੁਣ ਸਭ ਕੁਝ ਤੇਰੇ ਹੱਥ 'ਚ ਹੈ, ਕਿੰਨਾ ਕਰੇਂਗੀ, ਕਿਵੇਂ ਕਰੇਂਗੀ, ਕਿਵੇਂ ਨਹੀਂ।
ਹੁਣ ਮਨ ਤਾਂ ਮੇਰਾ ਵੀ ਬਹੁਤ ਹੀ ਕਰਦਾ, ਉਹਦੇ ਦਾ ਪਤਾ ਨੀ ਕੀ ਕਰ ਰੱਖਿਆ ਤੁਸੀਂ।
ਹੈਂ, ਅੱਛਾ, ਫੇਰ?
ਹੋਰ। ਹੈਂ?
ਮਨ ਤਾਂ ਹੈਗਾ, ਫਿਰ ਹੁਣ ਕਿਵੇਂ ਕਰੇਗੀ ਉਸਨੂੰ?
ਕਰਨਾ ਕੀ ਹੈ ਤੁਹਾਡੇ ਨਾਲ।
ਇੱਕ ਦਿਨ ਮੈਂ ਗੱਲ ਦੱਸ ਦਿੰਦਾ, ਇੱਕ ਗੱਲ ਤੈਨੂੰ ਦੱਸ ਦਿੰਦਾ ਮੈਂ।
ਹੈਂ?
ਜਿਹੜੀ ਗੱਲਬਾਤ ਹੁਣ ਬੁੱਢਿਆਂ 'ਚ ਹੈਗੀ, ਉਹ ਜਵਾਨਾਂ 'ਚ ਭਾਲ ਕੇ ਦਿਖਾ ਦੇ ਲੈ ਤੂੰ।
ਜਵਾਨਾਂ 'ਚ ਤਾਂ ਮੈਂ ਹਜੇ ਕਿਸੇ ਨਾਲ ਕੁਛ ਕਰਿਆ ਹੀ ਨਹੀਂ, ਤੁਹਾਡੇ ਨਾਲ ਹੀ ਕਰਿਆ ਹੈਗਾ।
ਚੱਲ ਤੈਨੂੰ ਇੰਨੀ ਛੂਟ ਦੇਤੀ ਫਿਰ ਮੈਂ
ਨਹੀਂ, ਮੈਂ ਨਹੀਂ ਕਰਦੀ।
ਵੀ ਚੱਲ ਤੂੰ ਜਵਾਨ ਨਾਲ ਕਰਕੇ ਦੇਖ ਲੈ ਕਿਸੇ ਨਾਲ,
ਨਹੀਂ, ਮੈਂ ਤਾਂ ਨਹੀਂ ਕਰਦੀ।
ਫਿਰ ਤੈਨੂੰ ਮੇਰੇ 'ਚ ਤੇ ਜਵਾਨ 'ਚ ਫਰਕ ਨਜ਼ਰ ਲੱਗ ਜੂਗਾ।
ਨਹੀਂ ਜੀ, ਕੀ ਕਰਨਾ ਕਰਕੇ, ਤੁਸੀਂ ਹੈਗੇ ਹੋ।
ਹੁਣ ਤੇ ਤੂੰ ਕਹਿੰਦੀ ਸੀ ਮੈਂ ਲਵ ਮੈਰਿਜ ਕਰਾਉਣੀ ਹੈਗੀ, ਮੈਂ ਤਾਂ ਕਿਸੇ ਨਾਲ ਕੁਝ ਕਰਨਾ ਹੀ ਨਹੀਂ ਗਾ ਹੈਗਾ ਕੁਛ।
ਤੇ ਹੋਰ ਕੀ ਕਹਿਣਾ ਫੇਰ।
ਹੈਂ, ਹੁਣ ਤੇ ਤਾਂ ਹੁਣ ਤੇ ਤਾਂ ਆਂਦੀ ਸੀਗੀ।
ਹੋਰ ਮਨਾ ਤਾਂ ਕਰਨਾ, ਮਾਮੀ ਹੋਰਾਂ ਨੂੰ ਘਰੇ ਪਤਾ ਲੱਗ ਗਿਆ ਫੇਰ।
ਦੇਖ, ਤੇਰੀ ਮਾਮੀ ਨੂੰ ਤਾਂ ਨਹੀਂ ਮੈਂ ਪਤਾ ਲੱਗਣ ਦਿੰਦਾ।
ਉਹ ਤਾਂ ਗੱਲ ਤੂੰ ਮੇਰੇ ਤੇ ਛੱਡ ਦੇ।
ਲਾਸਟ ਵਾਰ ਹੀ ਕਰੂੰਗੀ ਮਾਮਾ, ਫੇਰ ਘਰੇ ਪਤਾ ਲੱਗ ਗਿਆ ਫੇਰ ਕੀ ਕਰਾਂਗੇ?
ਕਰਨਾ ਕੀ ਹੈ, ਪਤਾ ਲੱਗੂ, ਕਿਸੇ ਨੂੰ ਪਤਾ ਲੱਗਣ ਦੇਊਂਗਾ ਮੈਂ ਤਾਂ ਹੀ ਹੈ।
ਉਹ ਲੋਕੀ ਲਾ ਲੈਂਦੇ ਹੁੰਦੇ ਆ ਪਤਾ। ਫਿਰ ਕਰਦੇ ਕਰਦੇ ਨਾ ਕੱਟਦੇ ਕਿੱਥੋਂ ਦੇ ਨਹੀਂ ਰਹਿਣਾ, ਘਰੇ ਪਤਾ ਲੱਗਿਆ ਤਾਂ।
ਕੁਛ ਨਹੀਂ। ਅੱਛਾ ਕਿ
ਹੋਰ।
ਪਤਾ ਕੁਛ ਨਹੀਂ ਲੱਗਣ ਦਿੰਦਾ ਮੈਂ, ਤੇ ਤੂੰ ਬਸ ਹਿਸਾਬ ਚ ਨਾਲ ਆ ਜੀ।
ਨਹੀਂ, ਆ ਜਾਊਂਗੀ ਫਿਰ, ਠੀਕ ਹੈ। ਹੈ ਮਾਮਾ, ਛੇਤੀ ਮੈਂ ਮੀਂਹ ਆ ਗਿਆ, ਫੋਨ ਕੱਟ ਦੋ।
ਮੀਂਹ ਆ ਗਿਆ ਤੇ ਮੀਂਹ 'ਚ ਤਾਂ ਗੱਲ ਬਣੂਗੀ। ਹੂੰ।
ਗੱਲ ਸਮਾਨ ਰੱਖਣਾ ਮੀਂਹ ਚ, ਗੱਲ ਕੀ ਬਣੂਗੀ, ਮੈਂ ਤਾਂ ਭਿੱਜ ਜੂੰਗੀ ਹੋਏ।
ਅੱਛਾ ਕਿ ਭਿੱਜ ਜਾ ਫਿਰ ਮੈਂ ਆ- ਭਿੱਜ ਜਾ ਫਿਰ ਮੈਂ ਆ ਜਾਂਦਾ ਤੇਰੇ ਕੋਲ ਘੰਟੇ 'ਚ।
ਹੋਰ।
ਹੂੰ।
ਘਰੇ ਆ ਮਾਮਾ ਜੀ, ਸਾਰੇ ਹੀ ਘਰੇ ਆ।
ਤੇ ਮੇਰੇ ਤੇ ਕੌਣ ਸ਼ੱਕ ਕਰਦਾ ਹੈ? ਮੈਨੂੰ ਤਾਂ ਐਂ ਆਖਣਗੇ ਵੀ ਮਿਲਣ ਆਇਆ ਹੈਗਾ।
ਅੱਛਾ।
ਹੂੰ।
ਕੋਈ ਨੀ, ਦੇਖ ਲੋ ਫਿਰ।
ਫਿਰ ਤੂੰ ਪਹੁੰਚ ਫਿਰ ਇੱਕ ਵਾਰੀ, ਰਾਹ 'ਚ ਫਿਰਦੀ ਆ ਮੈਨੂੰ ਲੱਗਦਾ, ਤੂੰ ਬਾਜ਼ਾਰੋਂ ਆਈ ਆ ਨਾ।
ਹੋਰ।
ਹਾਂ, ਚਲ ਪਹੁੰਚ ਫਿਰ।
ਹਾਂ, ਠੀਕ ਆ।
ਠੀਕ ਆ।